ਜੀ, ਹੁਣ ਜਿਹੜੀ ਕਿ Colonel ਮਾਮਲੇ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਬਈ ਬਹੁਤ ਸਮੇਂ ਤੋਂ 5 ਮਹੀਨੇ ਦਾ ਸਮਾਂ ਹੋ ਗਿਆ ਤੇ ਜਿਹਦੇ ਵਿੱਚ Colonel ਮਾਮਲਾ ਜਿਹੜਾ ਜੋ ਪਟਿਆਲਾ ਹਸਪੀਟਲ ਦੇ ਸਾਹਮਣੇ ਕੁੱਟਮਾਰ ਹੁੰਦੀ ਆ Colonel ਅਫਸਰ ਦੀ ਤੇ ਜੋ ਉਹਨਾਂ ਦੇ ਬੇਟਾ ਗੇ ਅੰਗਦ, ਉਹਨਾਂ ਦੋਨਾਂ ਦੀ ਤੇ ਢੂਈਆਂ ਤੇ ਲਾਸ਼ਾਂ ਪਾ ਦਿੱਤੀਆਂ ਤੇ ਪਰ ਇਸ ਮਾਮਲੇ ਦੀ ਸੁਣਵਾਈ ਨਹੀਂ ਹੁੰਦੀ। ਤੇ ਜਿਹੜਾ ਹੁਣ ਇੱਕ ਮਾਮਲਾ ਸਾਹਮਣੇ ਆ ਗਿਆ, ਇੱਕ ਵੀਡੀਓ ਸੁਣਾਵਾਂਗੇ ਆਪਾਂ, ਜੋ Colonel ਦੇ ਇੱਕ ਰਿਸ਼ਤੇਦਾਰ ਆ ਗੁਰਤੇਜ ਸਿੰਘ ਢਿੱਲੋਂ, ਤੇ ਉਹਨਾਂ ਨੇ ਖੁਲਾਸੇ ਕਰ ਦਿੱਤੇ ਗਏ ਜੋ CBI ਦੀ ਜਾਂਚ ਜਿਹੜੇ ਦੋ ਪੁਲਿਸ ਅਫਸਰਾਂ ਤੇ FIR ਦਰਜ ਕਰ ਲਈ, ਦੋ ਉਹਨਾਂ ਤੇ ਹੋਰ ਰਹਿ ਗਈ ਹੈ ਜਿਨ੍ਹਾਂ ਤੇ, ਉਹਨਾਂ ਨੂੰ ਵੀ ਗ੍ਰਿਫਤਾਰ ਬਹੁਤ ਜਲਦ ਕਰਕੇ ਕੋਰਟ ਦੇ ਸਾਹਮਣੇ ਪੇਸ਼ ਕਰਨਗੇ। ਹੁਣ ਗੱਲ ਕਰੀਏ ਮੋਹਾਲੀ, ਜਿਹੜੇ ਕਿ ਪੁਲਿਸ ਅਫਸਰ ਆ, ਚੰਡੀਗੜ੍ਹ ਪੁਲਿਸ, ਪੰਜਾਬ ਪੁਲਿਸ, ਇਹਨਾਂ ਦੇ ਇਹ ਮਾਮਲੇ ਦੇ ਵਿੱਚ ਇਹ ਚਾਰੇ ਪੁਲਿਸ ਅਫਸਰਾਂ ਨੂੰ ਫੜਨ 'ਚ ਨਾਕਾਮ ਰਹੇ ਆ। ਤਾਂ ਹੁਣ ਇੱਕ ਵੀਡੀਓ ਸੁਣਾਉਣੇ ਆ ਜਿਹੜਾ ਕਿ ਇਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਸਾਹਮਣੇ ਪੇਸ਼ ਕਰਨਗੇ CBI। ਤਾਂ ਹੁਣ ਬਈ ਇਹ ਮਾਮਲਾ, Colonel ਮਾਮਲਾ ਜਿਹੜਾ ਹੁਣ ਕੁਝ ਪਰਿਵਾਰ ਨੂੰ ਰਾਹਤ ਮਿਲੀ ਆ ਜੋ ਇਹ CBI ਵੱਲੋਂ। ਤਾਂ ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਕਿ ਮੈਂ ਕਿਹੜੇ ਸ਼ਬਦਾਂ 'ਚ ਉਸ ਅਕਾਲ ਪੁਰਖ ਦਾ ਧੰਨਵਾਦ ਕਰਾਂ, ਕਿਉਂਕਿ ਤਕਰੀਬਨ 4 ਮਹੀਨੇ ਤੋਂ, 13 ਮਾਰਚ ਦੀ ਰਾਤ ਤੋਂ ਜੀ ਸਾਨੂੰ, ਜੇ ਆਪਾਂ ਕਹਿੰਦੇ ਹਾਂ, ਆਤਮਾ ਨੂੰ ਠੰਡ ਨਹੀਂ ਪਈ ਸੀ। ਅੱਜ ਜਦੋਂ ਆਹ ਪਤਾ ਲੱਗਿਆ ਕਿ CBI ਨੇ ਕੇਸਿਸ ਜਿਹੜਾ ਟੇਕ ਓਵਰ ਕੀਤਾ ਹੈ, ਤੇ ਟੇਕ ਓਵਰ ਕਰਦੇ ਸਾਰ ਉਹਨਾਂ ਨੇ FIR, fresh FIR ਦਰਜ ਕਰ ਲਈਆਂ ਦੋ ਦੋ। ਤੇ ਇੱਕ ਆਸ ਦੀ ਜਿਹੜੀ ਕਿਰਨ ਸੀ, ਉਮੀਦ ਸੀ ਕਿ ਸਾਡੇ ਪਰਿਵਾਰ ਨਾਲ, ਕਿਉਂਕਿ ਇੱਕ ਨਾ ਜੀ ਧੱਕਾ ਸਹਿਣਾ, ਬਿਲਕੁਲ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕਿਹਾ, ਜ਼ੁਲਮ ਕਰਨਾ ਵੀ ਪਾਪ ਹੈ, ਜ਼ੁਲਮ ਸਹਿਣਾ ਵੀ ਤੇ ਅਸੀਂ ਅੱਜ ਤੱਕ ਕਦੇ ਤੇ ਕਿਸੇ ਜ਼ੁਲਮ ਕੀਤਾ ਨਹੀਂ ਜੀ।
ਸਹਿਣਾ ਤੇ ਮਹਾਪਾਪ ਆ।
ਤੇ ਅਸੀਂ ਅਕਾਲ ਪੁਰਖ ਦੇ ਉਸੇ ਦੱਸੇ ਮਾਰਗ ਤੇ ਚੱਲ ਰਹੇ ਕਿ ਅਸੀਂ ਜ਼ੁਲਮ ਸਹਿਣਾ ਵੀ ਨਹੀਂ ਹੈਗਾ, ਚਾਹੇ ਉਹ ਪੰਜਾਬ ਪੁਲਿਸ ਦਾ ਹੋਵੇ, ਚਾਹੇ ਉਹ ਪੰਜਾਬ ਸਰਕਾਰ ਦਾ ਹੋਵੇ, ਚਾਹੇ ਕਿਸੇ ਦਾ ਵੀ ਹੋਵੇ, ਡਟ ਕੇ ਮੁਕਾਬਲਾ ਕਰਾਂਗੇ ਔਰ ਕਰ ਵੀ ਰਹੇ ਹਾਂ। ਤੇ ਦੂਸਰਾ, ਇੱਕ ਪ੍ਰਮਾਤਮਾ ਵੀ ਪੂਰਾ ਸਾਡਾ ਸਾਥ ਦੇ ਰਿਹਾ। ਤੇ ਕਿਉਂਕਿ ਸਾਡਾ ਪਰਿਵਾਰ ਸ਼ੁਰੂ ਤੋਂ ਸੱਚ ਦੀ ਲੜਾਈ ਲੜ ਰਿਹਾ ਸੀ, ਅਸੀਂ ਕੋਈ ਐਂ ਨਹੀਂ ਸੀ ਚਾਹੁੰਦੇ ਕਿ ਅਸੀਂ ਆਹ ਲੜਾਈ ਨੂੰ ਇਸ ਮੁਕਾਮ ਤੱਕ ਲੈ ਕੇ ਜਾਈਏ। ਜੀ। ਪਹਿਲੇ ਦਿਨ ਹੀ ਅਸੀਂ ਚਾਹੁੰਦੇ ਸੀ ਜਿਹੜੇ ਦੋਸ਼ੀ ਅਫਸਰ ਹੈਗੇ ਨੇ ਕਿ ਉਹਨਾਂ ਦੀ FIR ਦਰਜ ਕੀਤੀ ਜਾਵੇ ਤੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਬਾਅਦ 'ਚ Colonel ਸਾਹਿਬ ਜਦੋਂ ਹਸਪੀਟਲ ਤੋਂ ਆਉਣਗੇ, ਉਹ ਡਿਸਾਈਡ ਕਰਨਗੇ ਕਿ ਅਸੀਂ ਉਵੇਂ ਫਿਰ ਉਵੇਂ ਬਣਦਾ ਫੈਸਲਾ ਲੈ ਕੇ ਅਸੀਂ ਹੋ ਸਕਦਾ ਅਸੀਂ ਕੰਪਰੋਮਾਈਜ਼ ਵੀ ਕਰ ਲੈਂਦੇ ਜੀ ਉਸ ਲੈਵਲ ਤੇ। ਆਹ 13-14 ਦੀਆਂ ਗੱਲਾਂ ਕਰ ਰਿਹਾ ਮੈਂ। ਜੀ। ਲੇਕਿਨ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਜਿਵੇਂ ਪੰਜਾਬ ਪੁਲਿਸ ਦਾ ਰਵੱਈਆ, ਜ਼ਿਲ੍ਹੇ ਦਾ ਰਵੱਈਆ, SSP ਦਾ, DIG ਦਾ, ਉੱਪਰ DGP ਦਾ, ਕਿਉਂਕਿ DGP ਸਾਹਿਬ ਦਾ ਵੀ ਮੈਂ ਤਾਂ ਨਾਂ ਲੈ ਰਿਹਾ ਕਿ DGP ਸਾਹਿਬ ਨੂੰ ਮੈਂ ਤੇ ਮਿਸਿਸ ਬਾਠ ਅਸੀਂ ਮਿਲਣ ਗਏ ਚੰਡੀਗੜ੍ਹ। ਜੀ। ਸੋ ਅਸੀਂ ਬਾਹਰ ਬੈਠੇ ਰਹੇ ਵੇਟਿੰਗ ਰੂਮ ਦੇ ਵਿੱਚ, DGP ਸਾਹਿਬ ਅੰਦਰ ਸੀਗੇ, ਬਿਨਾਂ ਸਾਨੂੰ ਚਲੇ ਗਏ। ਇਸ ਚੀਜ਼ ਦਾ ਮੈਨੂੰ ਬਹੁਤ ਜ਼ਿਆਦਾ ਗੁੱਸਾ ਹੈ ਕਿ 5 ਮਿੰਟ ਲਈ ਸਾਡੇ ਲਈ ਕਰ ਸਕੇ ਹੋ।
ਇੱਕ ਦੇਸ਼ ਦਾ ਸਰਵਿੰਗ Colonel.
ਹਾਂਜੀ, ਜਿਹੜਾ ਕਿ ਬਈ ਇਹ Colonel ਅਫਸਰ ਜੋ Colonel ਬਾਠ ਆ, ਉਹਨਾਂ ਦੇ ਇਹ ਰਿਸ਼ਤੇਦਾਰ ਆ ਗੁਰਤੇਜ ਸਿੰਘ ਢਿੱਲੋਂ, ਜੋ ਅਕਸਰ ਆਪਾਂ ਦੇਖਦੇ ਆ, ਜੋ ਉਹਨਾਂ ਦੇ ਪਰਿਵਾਰ ਨਾਲ ਹਰ ਵਕਤ ਸਾਥ ਦਿੱਤਾ ਉਹਨਾਂ ਦੇ ਖੜ੍ਹ ਕੇ ਨਾਲ। ਤੇ ਪਰ ਹੁਣ ਇਹਨਾਂ ਦੇ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਬਹੁਤ ਸਮੇਂ ਤੋਂ ਹੁਣ ਕੁਝ ਰਾਹਤ ਮਿਲੀ ਹੈ ਇਸ ਪਰਿਵਾਰ ਨੂੰ, ਜਿਹੜੇ ਚਾਰੇ ਪੁਲਿਸ ਅਫਸਰ ਆ, ਪਹਿਲਾਂ ਚੰਡੀਗੜ੍ਹ ਪੁਲਿਸ ਨੂੰ ਇਹ ਕੇਸ ਸੌਂਪਤਾ ਸੀ, ਫਿਰ ਪਹਿਲਾਂ ਪੰਜਾਬ ਪੁਲਿਸ ਨੂੰ, ਫਿਰ ਚੰਡੀਗੜ੍ਹ ਨੂੰ। ਤਾਂ ਇਹ ਦੋਨੇ ਹੀ ਪੁਲਿਸ ਅਫਸਰ ਜਿਹੜੇ ਕਿ ਚੰਡੀਗੜ੍ਹ ਤੇ ਪੰਜਾਬ ਪੁਲਿਸ ਨਾਕਾਮ ਰਹੀ ਹੈ ਇਹਨਾਂ ਦੇ ਵਿੱਚ। ਤੇ ਪਰ ਹੁਣ CBI ਪਹਿਲੇ ਤੋਂ ਮੰਗ ਲਈ ਸੀ ਇਹਨਾਂ ਨੇ ਮੰਗ ਵੀ ਅਸੀਂ CBI ਜਾਂਚ ਕਰਾਉਣਾ ਚਾਹੁੰਦੇ ਹਾਂ, ਤੇ ਪਰ ਲੇਕਿਨ ਨਹੀਂ, ਇਹ ਸਰਕਾਰਾਂ ਨੇ, CM Bhagwant Mann ਨੇ ਨਾ ਇਹਨੇ ਸੁਣੀ ਇਹ ਗੱਲ ਤੇ ਨਾ ਹੀ ਬਈ ਕੋਰਟ ਦੇ ਵਿੱਚ ਵੀ ਸੁਣਵਾਈ ਰੱਖ ਦਿੱਤੀ ਗਈ ਸੀ। ਉਹ ਵੀਡੀਓ ਤੱਕ ਰੱਖ ਦਿੱਤੀਆਂ ਗਈਆਂ ਸੀ ਜਿੱਥੇ ਚਾਰੇ ਪੁਲਿਸ ਅਫਸਰ ਇਹ ਗਲਤੀ ਮੰਨ ਲਏ ਹੁੰਦੇ ਆ, ਜਿਹੜੇ ਕਿ ਵੀਡੀਓ ਦੇ ਵਿੱਚ ਆ ਕੇ ਸਾਹਮਣੇ ਵੀਡੀਓ ਕਾਲ ਦੇ ਵਿੱਚ ਆ ਕੇ ਇਹਨਾਂ ਦੀ ਪਤਨੀ ਤੋਂ ਗਲਤੀ ਮੰਨ ਰਹੇ ਵੀ ਸਾਨੂੰ ਮਾਫ ਕਰ ਦਿੱਤਾ ਜਾਵੇ। ਤੇ ਪਰ ਉੱਥੇ ਇਹਨਾਂ ਦੀ ਪਤਨੀ ਵੀ ਨਹੀਂ ਕਹਿੰਦਾ ਵੀ ਤੁਸੀਂ ਸਾਹਮਣੇ ਆ ਕੇ ਗਲਤੀ ਮੰਨੋ ਵੀਡੀਓ ਕਾਲ ਤੇ। ਤਾਂ ਇਹ ਚਾਰੇ ਪੁਲਿਸ ਉਹ ਭਗੌੜੇ ਹੋ ਜਾਂਦੇ ਆ। ਤੇ ਉਦੋਂ ਬਾਅਦ ਦਾ ਮਾਮਲਾ ਪਤਾ ਨਹੀਂ ਕਿੱਥੇ ਕਿੱਥੇ ਕੋਰਟ ਦੇ ਵਿੱਚ ਕੋਈ ਥਾਣਾ ਨਹੀਂ ਛੱਡਿਆ, ਕੋਈ ਕੋਰਟ ਨਹੀਂ ਛੱਡਿਆ ਜਿੱਥੇ ਇਹ ਪਹੁੰਚੇ ਨਹੀਂ। ਹੁਣ ਇੱਕ ਅਫਸਰ ਪੰਜਾਬ ਪੁਲਿਸ ਨਾਲੋਂ ਵੱਡਾ ਅਹੁਦਾ ਹੁੰਦਾ Colonel ਅਫਸਰ ਦਾ, ਤੇ ਪਰ ਇਹ ਚਾਰੇ ਪੁਲਿਸ ਅਫਸਰ ਇੱਕ ਬੇਵਕੂਫ ਬਣਾਉਣ ਦੀ ਫਿਰਾਕ ਦੇ ਵਿੱਚ ਸੀ ਤੇ ਬਣਾ ਵੀ ਦਿੱਤਾ, ਕਿਉਂਕਿ ਪੰਜਾਬ ਪੁਲਿਸ ਨੇ ਸਾਥ ਦਿੱਤਾ ਇਹਨਾਂ ਦਾ, ਚੰਡੀਗੜ੍ਹ ਪੁਲਿਸ ਨੇ, ਪੰਜਾਬ ਪੁਲਿਸ ਨੇ। ਕੁਝ ਇਹ ਇਹਨਾਂ ਤੇ ਆਪਣੇ ਬੰਨਿਓ ਕੋਈ ਜਿਵੇਂ FIR ਦਰਜ ਸੀ, ਨਾ ਗ੍ਰਿਫਤਾਰੀ ਕੀਤੀ ਇਹਨਾਂ ਦੀ, ਤੇ ਇਹ ਚਾਰੇ ਪੰਜੇ ਤਾਂ ਜਿਹੜੀ ਕਿ ਹੁਣ ਇਹਨਾਂ ਨੂੰ ਬਈ ਬਹੁਤ ਸਮੇਂ ਤੋਂ ਰਾਹਤ ਮਿਲਣ ਜਾ ਰਹੀ ਹੈ ਇਸ ਪਰਿਵਾਰ ਨੂੰ, ਇਹਨਾਂ ਦੇ ਇੱਕ ਸਕੰਜਾ ਕੱਸਿਆ ਗਿਆ ਚਾਰੇ ਪੁਲਿਸ ਅਫਸਰਾਂ ਤੇ। ਹੁਣ ਦੇਖਣਾ ਅੱਗੇ ਇਹ ਬਣਦਾ ਵੀ ਅੱਗੇ ਦੇ ਮਾਮਲੇ ਕੀ ਰਹਿਣਗੇ। ਹੁਣ ਇਸ ਪਰਿਵਾਰ ਨੂੰ ਜੇ ਗੱਲ ਕਰੀਏ, ਰਾਜਨਾਥ ਰੱਖਿਆ ਮੰਤਰੀ ਕੋਲੇ ਗੱਲਾਂ ਪਹੁੰਚ ਗਈਆਂ ਸੀ, ਫਿਰ ਵੀ ਇਹ ਉਹਨਾਂ ਨੇ ਦੱਸਿਆ ਵੀ ਸਾਨੂੰ ਧਮਕੀਆਂ ਆ ਰਹੀਆਂ ਜੀ, ਸਾਨੂੰ ਜਿਹੜਾ CM Bhagwant Mann ਨੇ ਸਮਾਂ ਦੇ ਕੇ 12 ਵਜੇ ਦਾ ਟਾਈਮ ਰੱਖ ਕੇ, ਤਾਂ ਉਹ ਵੀ ਸਾਡੇ ਨਾਲ ਚਲਾਕੀ ਖੇਡੇ ਆ, ਖੇਡੇ ਵੀ ਆ ਚਲਾਕੀ। ਪਹਿਲਾਂ ਸਿਰ ਤੇ ਹੱਥ ਰੱਖਦੇ ਆ Colonel ਦੀ ਪਤਨੀ ਦੇ, ਕਿਹਾ ਜਾਂਦਾ ਵੀ ਤੁਸੀਂ ਇੱਕ ਦੇਸ਼ ਦੀ ਧੀ ਹੋ, ਇੱਕ Colonel ਅਫਸਰ ਦੀ ਪਤਨੀ ਹੋ ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਚਾਰੇ ਪੁਲਿਸ ਅਫਸਰਾਂ ਨੂੰ ਕੜੀ ਕੜੀ ਸਜ਼ਾ ਦਿਵਾਵਾਂਗੇ, ਜੋ ਤੁਸੀਂ ਕਹੋਗੇ ਅਸੀਂ ਨਾਲ ਖੜ੍ਹੇ ਹਾਂ। ਪਰ ਉੱਥੋਂ ਇਹ ਨਿਕਲ ਆਉਂਦੇ ਆ ਚਲਾਕੀ ਖੇਡ ਕੇ CM Bhagwant Mann. ਜੋ ਸੱਚ ਆ ਆਪਾਂ ਇਹ ਨਹੀਂ ਕਹਿੰਦੇ, ਜੋ ਹੁਣ ਯੁੱਧ ਨਸ਼ਾ ਵਿਰੁੱਧ ਆ, ਜੋ ਚੰਗਾ ਕਰ ਰਹੇ ਤੇ ਚੰਗਾ ਵੀ ਕਵਾਂਗੇ, ਹੈ ਨਾ, ਜਿੱਥੇ ਚੰਗਾ ਕਰ ਰਹੇ। ਤੇ ਪਰ ਇਹ ਚਾਰੇ ਪੁਲਿਸ ਅਫਸਰਾਂ ਨੂੰ ਲੈ ਕੇ ਇਹਨਾਂ ਤੇ ਕੋਈ FIR ਦਰਜ ਨਹੀਂ ਹੁੰਦੀ, ਕੋਈ ਇਹਨਾਂ ਤੇ ਅੱਗੇ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ। ਹੁਣ ਲੰਬੇ ਸਮੇਂ ਤੋਂ ਇਹ ਕਹਿਣ ਦਾ ਮਤਲਬ ਵੀ 4-5 ਮਹੀਨਿਆਂ ਦਾ ਸਮਾਂ ਹੋ ਗਿਆ ਤੇ ਚਾਰੇ ਪੁਲਿਸ ਅਫਸਰ ਭਗੌੜੇ ਇਸ ਮਾਮਲੇ 'ਚ। ਹੁਣ ਇਹ ਭਗੌੜੇ ਕਿਉਂ ਆ? ਜਿਹੜਾ ਜਸਪ੍ਰੀਤ ਮਾਮਲਾ ਹੈ, ਇਸੇ ਮਾਮਲੇ ਨਾਲ ਹੀ ਜੁੜਿਆ। ਉਧਰੋਂ ਇਹ ਐਨਕਾਊਂਟਰ ਕਰਕੇ ਆਏ ਆ, ਜਿਹੜਾ ਕਿ ਫੇਕ ਸਾਬਤ ਹੁੰਦਾ। ਜਸਪ੍ਰੀਤ ਮਾਮਲਾ ਜਿਹੜਾ ਜਸਪ੍ਰੀਤ ਦਾ ਐਨਕਾਊਂਟਰ ਹੁੰਦਾ, ਉਹ ਇਹ ਐਨਕਾਊਂਟਰ ਕਰਕੇ ਆਏ ਹੁੰਦੇ ਆ। ਜਦੋਂ Colonel ਅਫਸਰ ਨੂੰ ਕੁੱਟਦੇ ਆ, ਉਹ ਪਟਿਆਲਾ ਹਸਪੀਟਲ ਸਾਹਮਣੇ ਢਾਬਾ ਜਿਹੜਾ, ਉੱਥੇ ਆ ਕੇ ਕਹਿੰਦੇ ਵੀ ਜਿਹੜਾ ਕਿ ਅਸੀਂ ਇੱਕ ਐਨਕਾਊਂਟਰ ਕਰਕੇ, ਜ਼ਿਆਦਾ ਬੋਲੇਗਾ ਤੇਰਾ ਵੀ ਕਰ ਦਾਂਗੇ। ਤਾਂ ਹੁਣ ਇੱਥੇ ਆ ਜਾਓ, ਜੇ ਹੁਣ ਇੱਕ ਅਫਸਰ, ਇਹ ਪੰਜਾਬ ਪੁਲਿਸ ਅਫਸਰ ਆਪਾਂ ਮੰਨਦੇ ਆ, ਇੱਕ ਇਹਨਾਂ ਦੀ ਵੀ ਡਿਊਟੀ ਹੁੰਦੀ ਆ। ਇਹ ਪਾਰਕਿੰਗ ਦੇ ਵਿੱਚ ਗੱਡੀ ਖੜ੍ਹੀ ਸੀ, ਉੱਥੇ ਜਾ ਕੇ ਪਾਰਕਿੰਗ ਦੇ ਵਿੱਚ ਇਹ ਕਹਿੰਦੇ ਵੀ ਗੱਡੀ ਸਾਈਡ ਤੇ ਕਰ, ਤੇ ਇਹ ਕਹਿੰਦੇ ਵੀ ਗੱਡੀ ਸਾਈਡ ਤੇ ਖੜ੍ਹੀ ਹੈ, ਤੇ ਐਸੇ ਐਸੇ ਲੋਟ ਹੀ ਕਰਦੇ ਕਰਾਉਂਦੇ ਮਾਮਲਾ ਵਧ ਜਾਂਦਾ। ਇਹ ਪੰਜਾਬ ਪੁਲਿਸ ਵਾਲੇ ਇਹਨੂੰ ਧਮਕੀ ਦੇ ਦਿੰਦੇ ਆ, ਕਹਿੰਦੇ ਤੂੰ ਕਿੱਥੋਂ ਦਾ ਅਫਸਰ ਆ, ਤੂੰ ਕੌਣ ਆ, ਤੇ ਤੇਰੇ ਵਰਗੇ ਬਹੁਤ ਦੇਖਿਆ। ਕਹਿੰਦੇ ਇੱਕ ਐਨਕਾਊਂਟਰ ਕਰਕੇ ਆਏ ਆ, ਜ਼ਿਆਦਾ ਬੋਲੇਗਾ ਤੇਰਾ ਵੀ ਕਰ ਦਾਂਗੇ। ਤਾਂ ਇੱਥੇ ਆ ਕੇ ਬਈ ਜੋ ਇਹਨਾਂ ਦੀ ਪੱਗ ਤੱਕ ਲਾਹ ਦਿੱਤੀ ਜਾਂਦੀ ਹੈ, ਜਿਹੜਾ Colonel ਅਫਸਰ ਆ ਘੜੀਸਿਆ ਜਾਂਦਾ ਫੜ ਕੇ, ਉਹਦੇ ਬੇਟੇ ਨੂੰ ਵੀ ਕੁੱਟਿਆ ਜਾਂਦਾ ਅੰਗਦ ਆ ਜਿਹੜਾ, ਤੇ ਦੋਨਾਂ ਦਾ ਬੁਰੀ ਤਰ੍ਹਾਂ ਇਹਨਾਂ ਨੂੰ ਬਈ ਕੁੱਟਦੇ ਆ। ਬਾਅਦ ਦੇ ਵਿੱਚ ਸੀਸੀ ਕੈਮਰੇ ਦੇ ਵਿੱਚ ਵੀਡੀਓ ਕੈਦ ਵੀ ਹੋ ਜਾਂਦੀਆਂ, ਕੋਰਟ ਤੱਕ ਰੱਖੀਆਂ ਜਾਂਦੀਆਂ, ਵੱਡੇ ਵੱਡੇ ਲੀਡਰਾਂ ਨੂੰ ਦਿਖਾ ਦਿੱਤੀਆਂ ਨੇ, ਪਰ ਇਸ ਪਰਿਵਾਰ ਨੂੰ ਫਿਰ ਵੀ ਇਨਸਾਫ ਨਹੀਂ ਮਿਲਦਾ। ਤਾਂ ਹੁਣ ਆ ਜਾਓ, ਅੱਜ ਜਿਹੜਾ ਕਿ 5 ਮਹੀਨਿਆਂ ਬਾਅਦ CBI ਜਾਂਚ, ਜਿਹੜਾ ਕਿ ਸ਼ਿਕੰਜਾ ਕੱਸ ਲਿਆ CBI ਨੇ ਚਾਰੇ ਪੁਲਿਸ ਅਫਸਰਾਂ ਤੇ। ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਸਾਂਝੀ ਕਰਾਂਗੇ। ਜਿਹੜਾ ਕਿ ਹੁਣ ਤੱਕ ਦੀ ਅਪਡੇਟ ਸੀ ਇਹਨਾਂ ਦੇ ਪਰਿਵਾਰ ਵੱਲੋਂ, ਜੋ ਇੱਕ ਗੁਰਤੇਜ ਸਿੰਘ ਢਿੱਲੋਂ ਬਈ, ਤੇ ਜੋ ਇਹਨਾਂ ਦਾ ਕਹਿਣਾ ਇਹ ਆ ਵੀ ਚਾਰੇ ਪੁਲਿਸ ਅਫਸਰਾਂ ਤੇ ਹੁਣ ਬਈ CBI ਜਾਂਚ ਹੋ ਸਕਦੀ ਹੈ। ਦੋਨਾਂ ਨੂੰ ਗ੍ਰਿਫਤਾਰ, ਦੋ ਤੇ FIR ਦਰਜ ਕੀਤੀ ਆ, ਤੇ ਜਿਹੜਾ ਕਿ ਹੁਣ ਚਾਰਾਂ ਨੂੰ ਗ੍ਰਿਫਤਾਰ ਕਰਨਗੇ। ਹੁਣ ਇੱਕ ਵਾਰ FIR ਦਰਜ ਜ਼ਰੂਰ ਹੋਗੀ ਤੇ ਗ੍ਰਿਫਤਾਰ ਕਰਕੇ ਕੋਰਟ ਦੇ ਸਾਹਮਣੇ ਪੇਸ਼ ਕਰਨਗੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਬਈ ਉਹ ਇਹੀ ਸੀ, ਤੇ ਜਦੋਂ ਹੁਣ ਅੱਗੇ ਦੇ ਮਾਮਲੇ ਰਹਿਣਗੇ ਉਹ ਖਬਰ ਵੀ ਸਾਂਝੀ ਕਰਾਂਗੇ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੇ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।